ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਤੁਹਾਡਾ Desi Jatt ਤੇ ਆ ਬਾਬਾ ਜੀ ਦੇ ਆਪਾਂ ਇੱਕ ਵੀਡੀਓ ਪਾਈ ਸੀ ਵੀ ਅੱਡੇ ਦੇ ਵਿੱਚ ਬਾਬਾ ਜੀ ਮਤਲਬ ਰਹਿੰਦੇ ਨੇਗੇ, ਪਿੰਡ ਹੀਰੋ ਕਲਾਂ ਦੇ ਨੇ ਤੇ ਬਿਰਧ ਆਸਰਮ ਤੇ ਬੀਬੀ ਭਾਨੀ ਲੌਂਗੋਵਾਲ ਤੋਂ ਬਾਬਾ ਜੀ ਆਏ ਨੇ ਤੇ ਇਹਨਾਂ ਨੂੰ ਲੈਣ ਵਾਸਤੇ। ਤੇ ਬਾਕੀ ਬਾਬਾ ਜੀ ਦਾ ਸੰਪਰਕ ਨੰਬਰ ਚੱਲ ਰਿਹਾ। ਬਹੁਤ ਵਧੀਆ ਸੇਵਾ, ਕਿਉਂਕਿ ਕਿਸੇ ਬੇਸਹਾਰੇ ਨੂੰ ਸਾਂਭਣਾ ਐਦੋਂ ਵੱਡਾ ਜੱਗ ਤੇ ਕੋਈ ਪੁੰਨ ਨਹੀਂ ਹੈਗਾ। ਤੇ ਬਾਕੀ ਗੱਲ ਤੁਸੀਂ ਬਾਬਾ ਜੀ ਨਾਲ ਕਰ ਲਿਓ ਤੇ ਸੰਪਰਕ ਨੰਬਰ ਜੇ ਕੋਈ ਹੈਗਾ ਤਾਂ ਕੋਈ ਆਪਣਾ ਸੰਗਰੂਰ ਏਰੀਏ ਦੇ ਵਿੱਚ ਵਿੱਚ ਤਾਂ ਬਾਬਾ ਜੀ ਦੇ ਨੰਬਰ ਤੇ ਜ਼ਰੂਰ ਕਾਲ ਕਰਿਓ ਜੀ, ਕਿਉਂਕਿ ਇਹ ਆਪ ਮਤਲਬ ਉੱਥੇ ਸੇਵਾ ਕਰਦੇ ਨੇ ਬਜ਼ੁਰਗਾਂ ਦੀ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ। ਹਾਂਜੀ, ਆ ਆਸ਼ਰਮ ਦੀ ਤਸਵੀਰ ਤੁਹਾਨੂੰ ਦਿਖਾਉਣ ਲੱਗ ਰਹੇ ਹਾਂਗੇ ਇੱਕ। ਤੇ ਦੇਖੋ, ਇਹ ਬੀਬੀ ਭਾਨੀ ਆਸ਼ਰਮ ਹੈਗਾ ਤੇ ਲੌਂਗੋਵਾਲ ਵਿਖੇ ਤੇ ਜ਼ਿਲ੍ਹਾ ਸੰਗਰੂਰ। ਤੇ ਇੱਥੇ ਨਾ ਇੱਕ ਸੁਪਨਿਆਂ ਦਾ ਘਰ ਹੀ ਹੈ, ਮਤਲਬ ਜੋ ਕੋਈ ਬੇਸਹਾਰਾ, ਕੋਈ ਬਜ਼ੁਰਗ ਤੇ ਕੋਈ ਮੱਦ ਮੰਦਬੁੱਧੀ ਤੇ ਸਭ ਨੂੰ ਸਾਂਭਦੇ ਨੇ। ਤੇ ਆ ਬਾਬਾ ਜੀ ਇੱਥੇ ਅੱਜ ਚੱਲੇ ਨੇ ਤੇ ਆ ਬਾਬਾ ਜੀ ਪਿੰਡ ਹੀਰੋ ਕਲਾਂ ਤੋਂ ਲੈ ਕੇ ਜਾ ਰਹੇ ਨੇ ਇਸ ਆਸ਼ਰਮ ਦੇ ਵਿੱਚ। ਜੇ ਕੋਈ ਕਿਸੇ ਤਰ੍ਹਾਂ ਦਾ ਵੀ ਮਤਲਬ ਕਿਤੇ ਹੈਗਾ ਕੋਈ ਬਾਈ ਜਾਣਾ ਚਾਹੁੰਦਾ ਜਾਂ ਕਿਤੇ ਵੀ ਕੋਈ ਹੈਗਾ ਤਾਂ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਆ ਬਾਬਾ ਜੀ ਦੇ ਨਾਲ ਬਾਬਾ ਜੀ ਦਾ ਸੰਪਰਕ ਚੱਲ ਰਿਹਾ ਨੰਬਰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਕਿਉਂਕਿ ਕਿਸੇ ਬੇਸਹਾਰੇ ਦਾ ਸਹਾਰਾ ਬਣਨਾ ਬਹੁਤ ਵਧੀਆ ਗੱਲ ਆ। ਤੇ ਇਹ ਬਾਬਾ ਜੀ ਅੱਜ ਲੈ ਕੇ ਗਏ ਨੇ ਤੇ ਆ ਸਾਰੇ ਨਗਰ ਵਾਸੀਆਂ ਨੇ ਸਾਥ ਦਿੱਤਾ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਪੇਜ ਨੂੰ ਫੋਲੋ ਕਰਨਾ। ਧੰਨਵਾਦ ਜੀ।